ਇੱਕ ਹੋਰ ਵੱਡੀ ਖਬਰ ਇਸ ਸਮੇਂ ਆ ਰਹੀ ਹੈ, ਜਿਹੜੀ ਰੋਡਵੇਜ਼ ਦੇ ਕੱਚੇ ਮੁਲਾਜ਼ਮ ਤੇ ਪੱਕੇ ਮੁਲਾਜ਼ਮ ਹੜਤਾਲ ਦੇ ਉੱਤੇ ਗਏ ਸੀ, ਮੀਟਿੰਗ ਦੇ ਵਿੱਚ ਹੜਤਾਲ ਖਤਮ ਕਰਨ ਦੇ ਉੱਤੇ ਸਹਿਮਤੀ ਬਣ ਗਈ ਹੈ। ਪੰਜਾਬ ਰੋਡਵੇਜ਼ ਤੇ ਪਨਬੱਸ ਮੁਲਾਜ਼ਮ ਹੜਤਾਲ ਖਤਮ ਕਰਨ ਦੇ ਲਈ ਰਾਜ਼ੀ ਹੋ ਗਏ ਨੇ। news18 ਐਕਸਕਲੂਸਿਵ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ। ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਸਹਿਮਤੀ ਬਣ ਗਈ ਹੈ। ਲਾਲਜੀਤ ਸਿੰਘ ਭੁੱਲਰ ਤੇ ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੇ ਨਾਲ ਮੀਟਿੰਗ ਜਾਰੀ ਸੀ ਔਰ ਮੀਟਿੰਗ ਦੇ ਵਿੱਚ ਪੋਜ਼ਿਟਿਵ ਮੀਟਿੰਗ ਰਹੀ ਹੈ। ਸਿੱਟਾ ਮੀਟਿੰਗ ਦੇ ਵਿੱਚ ਨਿਕਲਦਾ ਨਜ਼ਰ ਆ ਰਿਹਾ। ਆਮ ਤੌਰ ਤੇ ਬੇਸਿੱਟਾ ਹੁੰਦੀਆਂ ਨੇ ਮੀਟਿੰਗ, ਪਰ ਇਸ ਮੀਟਿੰਗ ਦੇ ਵਿੱਚ ਸਿੱਟਾ ਨਿਕਲਦਾ ਨਜ਼ਰ ਆ ਰਿਹਾ ਹੈ। ਔਰ ਕਾਬਲੇ ਗੌਰ ਹੈ ਕਿ ਅਠਾਈ ਜੁਲਾਈ ਨੂੰ ਅਗਲੀ ਮੀਟਿੰਗ ਹੋਵੇਗੀ, ਇਹ ਵੀ ਡਿਸਾਈਡ ਕੀਤਾ ਗਿਆ ਹੈ। ਥੋੜੀ ਦੇਰ ਦੇ ਵਿੱਚ ਮੀਟਿੰਗ ਖਤਮ ਹੋਣ ਤੋਂ ਬਾਅਦ ਜਿਹੜੀ ਤੁਸੀਂ ਕਹਿ ਸਕਦੇ ਹੋ ਕਿ ਅਫੀਸ਼ੀਅਲ ਤੌਰ ਦੇ ਉੱਤੇ ਅਨਾਉਂਸਮੈਂਟ ਕਰ ਦਿੱਤੀ ਜਾਏਗੀ। ਸਾਡੇ ਕੋਲ ਇਸ ਸਮੇਂ ਅਹਿਮ ਜਾਣਕਾਰੀ ਹੈ, ਸਰਕਾਰ ਨੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਭਰੋਸਾ ਦਿੱਤਾ ਹੈ ਤੇ ਜਿਹੜੀਆਂ ਹੋਰ ਮੰਗਾਂ ਵੀ ਸੀ ਉਹਨਾਂ ਨੂੰ ਵੀ ਮੰਨਣ ਦਾ ਭਰੋਸਾ ਦਿੱਤਾ ਗਿਆ ਹੈ। ਔਰ ਇਸ ਦਾ ਸਿੱਧਾ ਜਿਹਾ ਮਤਲਬ ਹੋਇਆ ਕਿ ਜਿਹੜਾ ਤਿੰਨ ਦਿਨ ਦੀ ਹੜਤਾਲ ਸੀ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮ ਤੇ ਪੱਕੇ ਮੁਲਾਜ਼ਮਾਂ ਦੀ, ਉਹ ਫਿਲਹਾਲ ਦੇ ਲਈ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਥੋੜੀ ਦੇਰ ਦੇ ਵਿੱਚ ਰਸਮੀ ਤੌਰ ਦੇ ਉੱਤੇ ਐਲਾਨ ਹੁੰਦਾ ਹੋਇਆ ਨਜ਼ਰ ਆਏਗਾ। ਤਾਂ ਰੋਡਵੇਜ਼ ਤੇ ਪਨਬੱਸ ਮੁਲਾਜ਼ਮ ਹੜਤਾਲ ਖਤਮ ਕਰਨ ਦੇ ਲਈ ਰਾਜ਼ੀ ਹੋ ਗਏ ਨੇ। ਮੀਟਿੰਗ ਚੱਲ ਰਹੀ ਸੀ ਚੰਡੀਗੜ੍ਹ ਦੇ ਵਿੱਚ, ਪੰਜਾਬ ਭਵਨ ਦੇ ਵਿੱਚ। ਰੋਡਵੇਜ਼ ਤੇ ਪਨਬੱਸ ਮੁਲਾਜ਼ਮਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਯੂਨੀਅਨਸ ਬਣੀਆਂ ਹੋਈਆਂ ਨੇ, ਉਹਨਾਂ ਦੇ ਨੁਮਾਇੰਦੇ ਉਸ ਮੀਟਿੰਗ 'ਚ ਪਹੁੰਚੇ ਹੋਏ ਸਨ। ਇਸ ਦੇ ਨਾਲ ਹੀ ਲਾਲਜੀਤ ਸਿੰਘ ਭੁੱਲਰ ਤੇ ਹਰਪਾਲ ਚੀਮਾ ਵੀ ਮੀਟਿੰਗ ਦੇ ਵਿੱਚ ਮੌਜੂਦ ਸੀ। ਮੀਟਿੰਗ ਖਤਮ ਹੋ ਗਈ ਹੈ, ਕੀ ਕੁਝ ਕਹਿ ਰਹੇ ਹਨ ਸੁਣਦੇ ਹਾਂ।
ਸ਼ਾਂਤੀ, ਸ਼ਾਂਤੀ, ਦੁਬਾਰਾ ਦੁਬਾਰਾ।
ਕਰ ਲਓ ਸ਼ੁਰੂ।
ਹਾਂਜੀ,
ਚੀਮਾ ਜੀ, ਅ, ਅ, ਗੱਲ ਕੀ ਗੱਲਬਾਤ ਹੋਈ ਹੈ ਤੇ ਹੜਤਾਲ ਖਤਮ ਹੋਊਗੀ, ਸਹਿਮਤੀ ਬਣੀ ਹੈ?
ਬਿਲਕੁਲ। ਅੱਜ ਸਾਰੀਆਂ ਜਿੰਨੀਆਂ ਵੀ ਪੀਆਰਟੀਸੀ, ਪਨਬੱਸ, ਪੰਜਾਬ ਰੋਡਵੇਜ, ਸਾਰੀਆਂ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਜਿੰਨੀਆਂ ਵੀ ਜਿਹੜੀਆਂ ਯੂਨੀਅਨ ਸੀਗੀਆਂ, ਉਹਨਾਂ ਸਾਰੀਆਂ ਯੂਨੀਅਨ ਦੇ ਨੁਮਾਇੰਦੇ ਅੱਜ ਦੀ ਮੀਟਿੰਗ 'ਚ ਹਾਜ਼ਰ ਹੋਏ ਸੀ ਔਰ ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਭੁੱਲਰ ਸਾਹਿਬ ਹਾਜ਼ਰ ਹੋਏ ਸੀਗੇ, ਮੇਰੇ laljit bhullar ਜੀ। ਤਾਂ ਬਿਲਕੁਲ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਚਰਚਾ ਹੋਈ। ਕਈ ਕਮੇਟੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਕਮੇਟੀਆਂ ਦੀ ਅੱਗੇ ਪ੍ਰੋਗਰੈਸ ਕੀ ਆ, ਕਿਉਂਕਿ ਕਈ ਵਾਰ ਪ੍ਰੋਗਰੈਸ ਖੜ ਜਾਂਦੀ ਹੈਗੀ। ਮੈਂ ਜਿਹੜੇ ਆਰਡਰ ਜਾਰੀ ਕੀਤੇ ਨੇ ਕਿ ਅਗਲੇ ਪੰਦਰਾਂ ਤੋਂ ਲੈ ਕੇ ਵੀਹ ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਉਹ ਸਾਰੀਆਂ ਮੰਗਾਂ ਤੇ ਵਿਚਾਰ ਕਰਕੇ ਇੱਕ ਕੰਕਰੀਟ ਰਿਪੋਰਟ ਜਿਹੜੀ ਆ, ਇੱਕ ਰਿਪੋਰਟ ਜਿਹੜੀ ਆ ਸਬਮਿਟ ਕੀਤੀ ਜਾਵੇ ਤਾਂ ਕਿ ਕਮੇਟੀ ਜਿਹੜਾ ਉਹ ਤੇ ਫੈਸਲਾ ਲੈ ਸਕੇ। ਔਰ ਮੈਂ ਅਗਲੀ ਮੀਟਿੰਗ ਵੀ ਜਿਹੜੀ ਆ ਉਹ ਵੀ ਜਿੰਨੇ ਨੁਮਾਇੰਦੇ ਆਏ ਸੀ ਉਹਨਾਂ ਨੂੰ ਆਪਣੀ ਦਿੱਤੀ ਆ ਕਿ ਤੁਸੀਂ ਇਸ ਤੋਂ ਬਿਨਾਂ ਵੀ ਮੇਰੇ ਨਾਲ ਆ ਕੇ ਮੀਟਿੰਗ ਕਰੋ ਤਾਂ ਕਿ ਆਪਾਂ ਮਸਲੇ ਦਾ ਹੱਲ ਕਰੀਏ। ਸੋ ਉਹਨਾਂ ਸਾਰਿਆਂ ਨੇ ਭਰੋਸਾ ਦਿਵਾਇਆ ਕਿ ਅਸੀਂ ਜਿਹੜਾ ਆਪਣੀ ਹੜਤਾਲ ਵਾਪਸ ਲਵਾਂਗੇ।
ਕਦੋਂ ਮੀਟਿੰਗ ਹੈ ਜੀ ਅਗਲੀ ਮੀਟਿੰਗ ਕਦੋਂ ਹੈ?
ਅਗਲੀ ਮੀਟਿੰਗ ਭੁੱਲਰ ਸਾਹਿਬ ਨੇ ਡਿਸਾਈਡ ਕਰਨੀ ਆ, ਡੇਟ ਰੱਖ ਰਹੇ ਨੇਗੇ। ਤਾਂ ਅਗਲੀ ਮੀਟਿੰਗ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀਆਂ ਆਪਣੀਆਂ ਮੀਟਿੰਗਾਂ ਹੋਣਗੀਆਂ, ਇੰਟਰਨਲ ਡਿਪਾਰਟਮੈਂਟ ਦੇ ਮੀਟਿੰਗਾਂ ਹੋਣਗੀਆਂ ਔਰ ਯੂਨੀਅਨ ਦੇ ਨੁਮਾਇੰਦਿਆਂ ਨਾਲ ਮੀਟਿੰਗਾਂ ਹੋਣਗੀਆਂ ਔਰ ਉਸ ਤੋਂ ਬਾਅਦ ਜਿਹੜਾ ਪ੍ਰਪੋਜ਼ਲ ਲੈ ਕੇ ਆਉਣਗੇ, ਫਿਰ ਸਾਡੀ ਜਿਹੜੀ ਸਬ ਕਮੇਟੀ ਉਹਦੇ ਨਾਲ ਮੀਟਿੰਗ ਹੋਊਗੀ, ਉਸ ਤੋਂ ਬਾਅਦ ਅਸੀਂ ਮਸਲੇ ਦਾ ਹੱਲ ਕਰ ਦਿਆਂਗੇ।
ਕੱਲ ਕੱਲ ਦੇ ਪ੍ਰੋਟੈਸਟ ਤੇ ਹੜਤਾਲ ਬਾਰੇ ਕੀ ਆਪ
ਬਿਲਕੁਲ, ਉਹ ਕੱਲ ਨੂੰ ਅੱਜ ਹੀ ਕੰਮ ਤੇ ਪਰਤ ਆਉਣਗੇ। ਹੁਣ ਹੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕੰਮ ਤੇ ਪਰਤ ਆਵਾਂਗੇ, ਵਾਪਸ ਆ ਜਾਓ।
ਕੱਲ੍ਹ ਦੇ ਸੈਸ਼ਨ ਦੀ ਤਿਆਰੀ ਹੈ ਜੀ?
ਹੜਤਾਲ।
ਕਿਉਂਕਿ ਕੱਲ੍ਹ ਨੂੰ ਬੀਜੇਪੀ ਪ੍ਰੋਟੈਸਟ ਕਰ ਸਕ ਕੱਲ੍ਹ ਦੇ ਸੈਸ਼ਨ ਦੀ ਤਿਆਰੀ ਹੈ ਮੈਂ ਕਿਹਾ, ਕਿਉਂਕਿ ਕੱਲ੍ਹ ਨੂੰ ਬੀਜੇਪੀ ਪ੍ਰੋਟੈਸਟ ਕਰ ਸਕਦੀ ਹੈਗੀ ਹੈਗੀ ਕਿ ਜਿਹੜਾ ਅ, ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ।
ਹੈ ਦੇਖੋ, ਪੂਰਾ ਦੇਸ਼ ਜਾਣਦਾਗਾ ਕਿ ਲਾਰੈਂਸ ਬਿਸ਼ਨੋਈ ਜਿਹੜਾ ਉਹ ਕਿਹੜੇ ਸਟੇਟ ਦੀ ਕਿਹੜੀ ਜੇਲ੍ਹ 'ਚ ਰਹਿ ਰਿਹਾਗਾ ਔਰ ਕਿੱਥੋਂ ਰੈਕਟ ਚਲਾ ਰਿਹਾ। ਉਹ ਭਾਰਤੀ ਜਨਤਾ ਪਾਰਟੀ ਦਾ ਸਟੇਟ ਹੈਗਾ। ਸੋ ਮੈਂ ਸਮਝਦਾਗਾ ਪੰਜਾਬ ਇਕਾਈ ਨੂੰ, ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਨੂੰ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ, ਦੇਸ਼ ਦੇ ਹੋਮ ਮਿਨਿਸਟਰ ਦੇ ਸਾਹਮਣੇ, ਦੋਨੋਂ ਹੀ ਉਸ ਸਟੇਟ ਤੋਂ ਆਉਂਦੇ ਨੇ, ਉੱਥੇ ਜਾ ਕੇ ਪ੍ਰੋਟੈਸਟ ਕਰਨਾ ਚਾਹੀਦਾ।
ਤਾਂ ਇਹ ਮੀਟਿੰਗ ਦੇ ਵਿੱਚ ਸਹਿਮਤੀ ਬਣ ਗਈ ਹੈ। ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜੀਆਂ ਬੱਸਾਂ ਰੁਕੀਆਂ ਹੋਈਆਂ ਸੀ, ਕੱਲ ਤੋਂ ਸਾਨੂੰ ਰੋਡ ਦੇ ਉੱਤੇ ਭੱਜਦੀਆਂ ਹੋਈਆਂ ਨਜ਼ਰ ਆਉਣਗੀਆਂ। ਪੁਆਇੰਟ ਨੰਬਰ ਦੋ, ਅਗਲੇ ਪੰਦਰਾਂ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ, ਜੋ ਸਾਡੇ ਕੋਲ ਜਾਣਕਾਰੀ ਹੈ ਕਿ ਅਠਾਈ ਜੁਲਾਈ ਨੂੰ ਅਗਲੀ ਬੈਠਕ ਹੋਵੇਗੀ। ਪੁਆਇੰਟ ਨੰਬਰ ਤਿੰਨ, ਜਿਹੜੇ ਕੱਚੇ ਮੁਲਾਜ਼ਮ ਨੇ ਪੱਕਾ ਕਰਨ ਦਾ ਭਰੋਸਾ ਹੈ। ਹੋਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਉਸ ਦੇ ਉੱਤੇ ਵੀ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਕਿ ਅਸੀਂ ਗੌਰ ਕੀਤਾ ਹੈ ਔਰ ਜਲਦੀ ਇਹ ਸਾਫ਼ ਹੋਏਗਾ ਕਿ ਹੋਰ ਕਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਬਣੀ ਹੈ। ਹਰਪਾਲ ਜੀ, ਮੈਂ ਇਹ ਕਲੀਅਰ ਜ਼ਰੂਰ ਕਰ ਗਏ।